ਹਾਂਜੀ, ਅੱਜ ਤੁਹਾਡੇ ਲਈ ਜਿਹੜੀ ਕੋਠੀ ਲੈ ਕੇ ਆਏ ਹਾਂ, ਇੱਕ ਸੌ ਸੱਠ ਗਜ਼ ਦੇ ਵਿੱਚ ਬਣੀ ਹੋਈ ਹੈ। ਲੋਕੇਸ਼ਨ ਹੈਗੀ ਹੈ ਇਹਦੀ ਖਰੜ, ਜਿਹੜਾ ਏਅਰਪੋਰਟ ਰੋਡ ਹੈ ਉਹਦੇ ਬਿਲਕੁਲ ਨਾਲ ਪੈ ਜਾਂਦੀ ਹੈ ਇਹ। ਇੱਕ ਸੌ ਤੇਈ ਸੈਕਟਰ ਦੇ ਵਿੱਚ ਪੈਂਤੀ ਬਾਏ ਪੰਤਾਲੀ ਦੀ ਇਹਦੀ ਡਿਮੈਂਸ਼ਨ ਹੈ। ਅਤੇ ਬਾਕੀ ਤੁਸੀਂ ਵੀਡੀਓ ਦੇਖੋ, ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਪਤਾ ਲੱਗ ਜੂਗਾ। ਧੰਨਵਾਦ।
ਜਦੋਂ ਬਾਬਾ ਜੀ ਆਏ ਸੁਲਤਾਨ ਵਾਪਸ ਤਲਵੰਡੀ, ਤੇ ਮਰਦਾਨਾ ਜੀ ਦੀ ਰਬਾਬ ਲੈ ਕੇ ਆਏ, ਆਪ ਚੁੱਕੀ ਹੋਈ ਹੈ। ਪਰਿਵਾਰ ਆਇਆ, ਪੁੱਛਦਾ
ਹਾਂਜੀ, ਪੋਰਚ ਤੁਹਾਨੂੰ ਪੂਰਾ ਖੁੱਲ੍ਹਾ ਡੁੱਲ੍ਹਾ ਮਿਲ ਜੂਗਾ ਇਹਦਾ। ਇਹਦੇ ਵਿੱਚ ਇੱਕ ਗੱਡੀ, ਵੱਡੀ ਗੱਡੀ ਆਰਾਮ ਨਾਲ ਲੱਗ ਸਕਦੀ ਹੈ ਅਤੇ ਸਾਈਡ ਦੇ ਵਿੱਚ ਤੁਸੀਂ ਦੇਖੋਗੇ ਬਾਈਕ ਵਗੈਰਾ ਵੀ ਆਰਾਮ ਨਾਲ ਲੱਗ ਜੂਗੀ।
ਪਰ ਸ਼ਹਿਜ਼ਾਦਾ ਆਇਆ, ਰਜ਼ਾਦਾ ਆਇਆ, ਤੇ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਤੁਹਾਡੀ ਸੇਵਾ ਆਪਣੇ
ਬਾਹਰ ਪੋਰਚ ਦੇ ਵਿੱਚ ਪੱਥਰ ਲੱਗਿਆ ਹੋਇਆ, ਸਟੇਅਰ ਇਹਦੀਆਂ ਬਾਹਰ ਦੀਆਂ ਨੇ। ਐਂਟਰ ਹੁੰਦੇ ਸਾਰ ਤੁਹਾਨੂੰ ਜਿਹੜਾ ਡੋਰ ਹੈ ਉਹਦੇ ਉੱਪਰ ਡਿਜੀਟਲ ਲੋਕ ਮਿਲ ਜੂਗਾ ਅਤੇ ਸਾਹਮਣੇ ਹੈਗਾ ਲੌਬੀ ਕਮ ਡਰਾਇੰਗ ਰੂਮ।
ਗੁਰੂ ਸਾਹਿਬ ਕਹਿੰਦੇ ਬੱਚੇ ਰੋਣ ਲੱਗੇ ਤੇ ਮਹਾਰਾਜ ਨੇ ਕਿਹਾ ਵੀ ਆਪ ਆਪਣੇ ਘਰ ਆਏ ਹੋ,
ਇਹਨੂੰ ਤੁਸੀਂ ਲੌਬੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ, ਤੁਹਾਡੇ ਸੋਫੇ ਵਗੈਰਾ ਵੀ ਪ੍ਰੋਪਰ ਲੱਗ ਜਾਣਗੇ।
ਬਾਣੀ ਦੇ ਸ਼ਬਦ ਵਿੱਚ ਸੰਤ ਉਪਦੇਸ਼ ਰੋਗੀ ਤੋਂ ਆਪਣੇ ਗ੍ਰਹਿ
ਵਿੰਡੋ ਦੇ ਨਾਲ ਵੈਂਟੀਲੇਸ਼ਨ ਦੋਨੇ ਪਾਸੇ ਰਹੇਗੀ। ਸਾਹਮਣੇ ਐਲ ਈ ਡੀ ਪੈਨਲ ਬਣਿਆ ਹੋਇਆ।
ਰੋਗੀ ਹੋਏ ਉਹਨਾਂ ਨੂੰ ਨਮਸਕਾਰ।
ਕੋਰਨਰ ਦੀ ਕੋਠੀ ਕਰਕੇ ਇਹਦੇ ਵਿੱਚ ਤੁਸੀਂ ਦੇਖੋਗੇ ਬਿਨਾਂ ਲਾਈਟ ਤੋਂ ਵੀ ਫੁੱਲ ਵੈਂਟੀਲੇਸ਼ਨ ਹੈ ਜੀ।
ਕੁਝ ਆਉਂਦੇ ਨੇ ਗੁਰੂ ਨਾਨਕ ਦੇ ਆਪਾਂ ਵਰਨਾ ਦਾ ਖੁੱਲੀਆਂ।
ਲਾਈਟ ਔਨ ਨਹੀਂ ਹੈਗੀ ਅਜੇ, ਤਾਂ ਉਸ ਤੋਂ ਬਾਅਦ ਵੀ ਵੈਂਟੀਲੇਸ਼ਨ ਆ। ਹੈਗੀ ਕਿਚਨ। ਕਿਚਨ ਵੀ ਤੁਸੀਂ ਦੇਖੋਗੇ ਪ੍ਰੋਪਰ ਮੋਡਰਨ ਬਣੀ ਹੋਈ ਆ, ਜਿਵੇਂ ਅੱਜ ਕੱਲ੍ਹ ਚੱਲਦੀ ਆ।
ਸ਼ਹਿਜ਼ਾਦਾ ਦਾ ਪੁੱਤਰ ਸੀ, ਮਹਾਰਾਜ ਸਾਹਿਬ ਸਰੋਪਾ ਦਈਏ।
ਉਹਦੇ ਨਾਲ ਦੋ ਬੈੱਡਰੂਮ ਨੇ। ਆਹ ਆ ਗਿਆ ਜੀ ਫਸਟ ਬੈੱਡਰੂਮ। ਫਸਟ ਬੈੱਡਰੂਮ ਦੇ ਵਿੱਚ ਤੁਸੀਂ ਦੇਖੋਗੇ ਛੱਤ ਤੱਕ ਕੱਪ ਬੋਰਡ ਬਣੇ ਹੋਏ ਨੇ, ਸੀਲਿੰਗ ਵਗੈਰਾ ਪ੍ਰੋਪਰ ਹੋਈ ਹੋਈ ਹੈ।
ਸ਼ਹਿਜ਼ਾਦੇ ਨੇ ਕਿਹਾ, ਸਤਿਗੁਰੂ ਜੀ, ਮੇਰੇ ਪਿਤਾ ਨੂੰ ਸਰੋਪਾ ਉਹਨਾਂ ਨੂੰ ਸਾਡੀ ਰੱਬੀ
ਅਤੇ ਇਹਦੇ ਨਾਲ ਆ ਗਿਆ ਅਟੈਚ ਬਾਥਰੂਮ।
ਤੇ ਫਿਰ ਮਹਾਰਾਜ ਨੇ ਰਬਾਬ ਸ਼ਹਿਜ਼ਾਦੇ ਦੇ ਹੱਥ ਫਿਰ ਗੁਰੂ ਨੇ
ਜਿਹੜੀ ਬਾਥਰੂਮ ਦੇ ਵਿੱਚ ਵਾਲ ਹੈਂਗਿੰਗ ਸੀਟਾਂ ਨੇ, ਛੱਤ ਤੱਕ ਟਾਇਲ ਲੱਗੀ ਹੋਈ ਹੈ। ਸੈਨੇਟਰੀ ਸਾਰੀ ਤੁਹਾਨੂੰ ਲੱਗ ਕੇ ਮਿਲੂਗੀ ਬਾਥਰੂਮ ਦੇ ਵਿੱਚ।
ਭਾਈ ਮਰਦਾਨਾ ਨੇ
ਸਾਹਮਣੇ ਐਲ ਈ ਡੀ ਪੈਨਲ ਬਣਿਆ ਹੋਇਆ। ਇਹਦੇ ਨਾਲ ਹੀ ਆ ਗਿਆ ਵਾਸ਼ਿੰਗ ਏਰੀਆ ਦਾ ਰਸਤਾ।
ਬਾਬੇ ਦੇ ਚਰਨਾਂ ਗੁਰੂ ਜੀ ਦੇ ਨਾਲ ਕੌਲ ਕੀਤਾ ਸੀ ਤੇਥੋਂ ਵੱਖ ਨਾ।
ਵਾਸ਼ਿੰਗ ਏਰੀਆ ਦਾ ਰਸਤਾ ਦੋਨੇ ਸਾਈਡ ਹੈ। ਵੈਂਟੀਲੇਸ਼ਨ ਲਈ ਵੀ ਇਹ ਬਹੁਤ ਸਹੀ ਹੈ। ਉਹ ਤੁਹਾਨੂੰ ਦਿਖਾਉਂਦੇ ਦੂਜਾ ਬੈੱਡਰੂਮ।
ਤੇਰਾ ਵਾਸਾ ਹੋਵੇ, ਤੇਰਾ ਵਾਸਾ ਹੀ ਸਭ ਦੇ
ਜਿਹੜਾ ਦੂਜਾ ਬੈੱਡਰੂਮ ਆ, ਉਹ ਵੀ ਸੇਮ ਤਿਆਰ ਹੋਇਆ ਹੋਇਆ, ਵੁਡਨ ਫਲੋਰ ਲੱਗਿਆ ਹੋਇਆ, ਡਾਊਨ ਸੀਲਿੰਗ ਇਹ 'ਚ ਵੀ ਹੋਈ ਹੋਈ ਹੈ।
ਸਦਾ ਹੀ ਗੁਰੂ ਨਾਨਕ ਚਰਨਾਂ 'ਚ ਸਮਾਈ ਹੋਈ ਹੈ।
ਨਾਲ ਹੀ ਆ ਜਾਂਦਾ attach bathroom, L E D panel ਅਤੇ ਇਹਦੇ ਵੀ ਫੁੱਲ ਹਾਈਟ ਦੇ ਕੱਪ ਬੋਰਡ ਰਹਿਣਗੇ ਜੀ।
ਆਪਣੇ ਸਰੀਰਾਂ ਨੂੰ ਮਿੱਟੀ, ਉਹਨਾਂ ਦੇ ਚਰਨਾਂ ਨੂੰ ਮਿੱਟੀ ਗੁਰੂ ਨਾਨਕ ਦੇ ਬਚਨ ਕਮਾਉਣ ਵਾਲੇ ਤੇ ਬਹੁਤ ਭਲੀ ਗੱਲ ਹੈ।
ਇਹ ਅਟੈਚ ਬਾਥਰੂਮ, ਟਾਇਲ ਇਹਦੀ ਵੀ ਛੱਤ ਤੱਕ ਲੱਗੀ ਹੋਈ ਹੈ।
ਉਹਨਾਂ ਨੂੰ ਯਾਦ ਕਰਨਾ, ਅੱਜ ਦਾ ਦਿਨ ਸਮਰਪਿਤ ਕਰਨ ਵਾਲੇ
ਵਾਲ ਹੈਂਗਿੰਗ ਸੀਟਾਂ, ਡਿਵਾਈਡਰ ਵਗੈਰਾ ਪ੍ਰੋਪਰ ਸੈਨੇਟਰੀ ਤੁਹਾਨੂੰ ਲੱਗ ਕੇ ਮਿਲੂਗੀ।
ਉਸ ਮਹਾਂਪੁਰਸ਼ ਨੂੰ ਨਮਸਕਾਰ। ਜਦੋਂ ਕੀਰਤਨ ਸੁਣੋ ਨਾ, ਉਦੋਂ ਭਾਈ ਮਰਦਾਨਾ ਜੀ ਨੂੰ ਵੀ ਚੇਤੇ ਕਰ ਲਿਆ।
ਹੁਣ ਤੁਹਾਨੂੰ ਦਿਖਾਉਂਦੇ ਹਾਂ ਦੂਜਾ ਫਲੋਰ।
ਬਹੁਤ
ਦੂਜੇ ਫਲੋਰ ਦੀ ਜਿਹੜੀ ਸਟੇਅਰ ਨੇ ਬਾਹਰ ਤੋਂ ਹੀ ਨੇ।
ਸਾਨੂੰ ਸਿਖਾ ਰਹੇ ਨੇ ਕਿ
ਜਿਹੜਾ ਉੱਪਰ ਉਹ ਵੀ ਸੇਮ ਸੈੱਟ ਬਣਿਆ ਹੋਇਆ, ਕਿਉਂਕਿ ਇਸ ਸਾਈਡ ਜਿਹੜੀ ਜ਼ਿਆਦਾਤਰ ਡਿਮਾਂਡ ਰਹਿੰਦੀ ਹੈ, ਇਸ ਸਾਈਡ ਰੈਂਟ 'ਤੇ ਬਹੁਤ ਆਉਂਦੇ ਨੇ ਕਿ ਸਾਨੂੰ ਰੈਂਟ 'ਤੇ ਚਾਹੀਦਾ ਸੈਪਰੇਟ।
ਸਾਧ ਸੰਗਤ, ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਮਰਦਾਨੇ ਨੂੰ ਸਮਝਾਇਆ, ਵਾਹਿਗੁਰੂ ਇੱਕ ਹੈ, ਨਿਰੰਤਰ ਰੱਖਿਆ ਗਿਆ ਗਰਲੇ ਗੁਰੂ ਕਿਰਪਾ ਨਾਲ ਪਾਇਆ ਜਾਂਦਾ ਹੈ।
ਤਾਂ ਇਹਦੀਆਂ ਪੌੜੀਆਂ ਬਾਹਰ ਤੋਂ ਨੇ। ਜੇ ਤੁਸੀਂ ਉੱਪਰ ਬਣਾਉਣੀ ਆ ਤਾਂ ਉੱਪਰ ਵੀ ਇਹਦੀਆਂ ਪੌੜੀਆਂ ਬਾਹਰ ਤੋਂ ਹੀ ਗਈਆਂ ਹੋਈਆਂ ਨੇ ਜੀ।
ਸਾਡੇ ਹਿਰਦੇ ਦੇ ਅੰਦਰ ਵਾਹਿਗੁਰੂ ਜੀ ਦਾ ਨਾਮ ਵਸਦਾ। ਜਦੋਂ ਸਾਹਿਬ ਸਿਰ ਤੇ ਹੱਥ ਰੱਖਦੇ, ਜਿਵੇਂ ਮਰਦਾਨਾ ਜੀ ਦੇ ਸਿਰ ਤੇ ਗੁਰੂ ਨਾਨਕ ਸਾਹਿਬ ਨੇ ਹੱਥ ਰੱਖਿਆ, ਗੁਰੂ ਸਾਹਿਬ ਜੀ ਕਹਿਣ ਲੱਗੇ, ਆਓ ਨਮਨ ਕਰੀਏ।
ਇਹ ਸਾਹਮਣੇ ਸੁਸਾਇਟੀ ਹੈਗੀ ਜਿਹੜੀ, ਬਹੁਤ ਸੋਹਣੀ ਲੋਕੇਸ਼ਨ ਹੈ। ਕੋਠੀਆਂ ਸਾਰੀਆਂ ਬਣੀਆਂ ਹੋਈਆਂ ਨੇ, ਉਹਨਾਂ ਵਿੱਚ ਰਹਿ ਵੀ ਰਹੇ ਨੇ।
ਇਹ ਆ ਗਿਆ ਜੀ ਦੂਜਾ ਫਲੋਰ। ਦੂਜਾ ਫਲੋਰ ਵੀ ਸੇਮ ਬਣਿਆ ਹੋਇਆ, ਲੌਬੀ ਕਮ ਡਰਾਇੰਗ ਰੂਮ ਖੁੱਲ੍ਹਾ ਡੁੱਲਾ ਤੁਹਾਨੂੰ ਮਿਲ ਜੂਗਾ, ਪ੍ਰੋਪਰ ਸੀਲਿੰਗ ਹੋਈ ਹੋਈ ਹੈ। ਉਹਦੇ ਨਾਲ ਹੀ ਆ ਗਈ ਕਿਚਨ। ਜਿਵੇਂ ਨੀਚੇ ਕਿਚਨ ਤਿਆਰ ਹੋਈ ਹੋਈ ਸੀ, ਉੱਪਰ ਵੀ ਸੇਮ ਕਿਚਨ ਬਣੀ ਹੋਈ ਹੈ, ਸੀਲਿੰਗ ਇਹ 'ਚ ਵੀ ਹੋਈ ਹੋਈ ਹੈ। ਇਹ ਹੈਗਾ ਜੀ ਤੀਜਾ ਬੈਡਰੂਮ। ਤੀਜੇ ਬੈਡਰੂਮ ਦੇ ਵਿੱਚ ਵੀ ਤੁਸੀਂ ਦੇਖੋਗੇ ਫੁੱਲ ਹਾਈਟ ਦੇ ਕੱਪਬੋਰਡ ਬਣੇ ਹੋਏ ਨੇ, ਐਲ ਈ ਡੀ ਪੈਨਲ ਅਤੇ ਨਾਲ ਹੀ ਅਟੈਚ ਬਾਥਰੂਮ ਬਣਿਆ ਹੋਇਆ, ਸੀਲਿੰਗ ਇਹ 'ਚ ਵੀ ਹੋਈ ਹੋਈ ਹੈ।
ਤੇ ਕੰਗਾਲੀ ਦੂਰ ਹੋ ਜਾਂਦੀ ਹੈ, ਅਮੀਰੀ ਅੰਦਰ ਆ ਜਾਂਦੀ, ਖਜ਼ਾਨਾ ਅੰਦਰ ਸ਼ਬਦ, ਗੁਰ ਕਾ ਸ਼ਬਦ ਰਤਨ ਹੈ। ਇਹ ਰਹਿਮਤ ਸਤਿਗੁਰਾਂ ਨੇ ਮੇਰੇ ਤੇ ਕੀਤੀ।
ਇਹਦੀ ਵੀ ਟਾਇਲ ਛੱਤ ਤੱਕ ਲੱਗੀ ਹੋਈ ਹੈ। ਤੁਹਾਨੂੰ ਦਿਖਾਉਂਦੇ ਹਾਂ ਚੌਥਾ ਬੈਡਰੂਮ। ਇਹਦੇ ਨਾਲ ਹੀ ਆ ਗਿਆ ਜੀ ਚੌਥਾ ਬੈਡਰੂਮ। ਜਿਵੇਂ ਨੀਚੇ ਤਿਆਰ ਸੀ, ਸੇਮ ਤਿਆਰ ਆ, ਵੁਡਨ ਫਲੋਰ ਲੱਗਿਆ ਹੋਇਆ, ਬਾਥਰੂਮ ਅਟੈਚ, ਉਹ L E D panel, down ceiling ਵੀ ਹੋਈ ਹੋਈ ਹੈ ਪ੍ਰੋਪਰ ਅਤੇ ਛੱਤ ਤੱਕ ਕੱਪਬੋਰਡ ਬਣੇ ਹੋਏ ਨੇ।
ਜਨਮਾਂ ਦੇ ਨਾਮ ਦੀ ਦਾਤ ਦਿੱਤੀ, ਜ਼ਿੰਦਗੀ ਦੇ ਖਰਚੇ ਉਤਰ ਗਏ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਮਨਾ
ਇਹ ਕੋਰਨਰ ਦੀ ਕੋਠੀ ਹੈ, ਇਹਦੇ ਨਾਲ ਇਸ ਸਾਈਡ ਵੀ ਰੋਡ ਪੈ ਜਾਂਦੀ ਹੈ। ਇਹ ਕਲੋਨੀ ਇੱਕ ਨਵੀਂ ਬਣ ਰਹੀ ਹੈ ਨਾਲ।
ਸਫਲ ਕਰਨਾ ਜੀਵਨ ਤੇ ਨਾਮ ਨਾਲ ਜੁੜ ਜਾ ਭਾਈ, ਨਹੀਂ ਤੇ ਨਾਮ ਬਿਨਾਂ ਸਭ ਕੂੜ ਗਾਲੀ ਹੋਈ। ਇਹ ਅਰਥ ਹੈ ਤੇ ਨਾਮ ਤੋਂ ਬਿਨਾਂ ਜੀਵਨ ਬੇਅਰਥ ਹੈ।
ਹਾਂਜੀ, ਆ ਜਿਹੜੀ ਕੋ ਤੁਸੀਂ ਕੋਠੀ ਦੀ ਵੀਡੀਓ ਦੇਖੀ ਹੈ, ਇੱਕ ਸੌ ਸੱਠ ਗਜ਼ ਦੇ ਵਿੱਚ ਬਣੀ ਹੋਈ ਆ। ਚਾਰ ਬੈੱਡਰੂਮ, ਚਾਰ ਬਾਥਰੂਮ, ਦੋ ਕਿਚਨ, ਪੌੜੀ ਇਹਦੀ ਬਾਹਰ ਦੀ ਹੈ। ਬੱਤੀ ਬਾਏ ਪੰਤਾਲੀ ਦੀ ਇਹਦੀ ਡਾਇਮੈਂਸ਼ਨ ਹੈ, ਕਾਰਨਰ ਹਾਊਸ ਹੈ। ਲੋਕੇਸ਼ਨ ਇਹਦੀ ਹੈਗੀ ਹੈ ਇੱਕ ਸੌ ਤੇਈ ਸੈਕਟਰ ਖਰੜ ਦੇ ਵਿੱਚ ਬਣੀ ਹੋਈ ਹੈ ਇਹ। ਅਤੇ ਬਾਕੀ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ, ਬਿਆਸੀ ਛੇ ਸੌ ਬਿਆਲੀ ਇਕੱਤੀ ਜ਼ੀਰੋ ਜ਼ੀਰੋ ਇੱਕ, ਇਸ ਨੰਬਰ 'ਤੇ ਫੋਨ ਕਰ ਸਕਦੇ ਹੋ। ਤੁਹਾਨੂੰ ਕੋਠੀ ਦੀ ਪੂਰੀ ਡਿਟੇਲ ਦੱਸ ਦਾਂਗੇ, ਲੋਕੇਸ਼ਨ ਵਗੈਰਾ ਪ੍ਰੋਪਰ ਦਿਖਾ ਦਾਂਗੇ। ਧੰਨਵਾਦ।